ਕੱਲ ਦੋਵਾਂ ਫੋਰਮਾਂ ਵੱਲੋਂ ਕੇਐਮਐਮ ਤੇ ਐਸਕੇਐਮ ਗੈਰ ਰਾਜਨੀਤਿਕ ਵੱਲੋਂ ਜਿਹੜੇ ਫੈਸਲੇ ਕੀਤੇ ਗਏ ਆ ਉਹ ਇਹ ਨੇ ਕਿ ਅੱਜ ਸ਼ਾਮ ਨੂੰ ਦੋਵਾਂ ਬਾਰਡਰਾਂ ਤੇ ਸ਼ਹੀਦਾਂ ਨੂੰ ਸਮਰਪਿਤ ਕੈਂਡਲ ਮਾਰਚ ਕਰਾਂਗੇ ਲੋਕਾਂ ਨੂੰ ਵੀ ਆਹਵਾਨ ਹੈ ਉਹ ਆਪਣੇ ਸਾਹਬਨਾ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣ ਦੂਸਰਾ ਪੰਜੀ ਨੂੰ ਕਿਉਂਕਿ ਤੁਹਾਨੂੰ ਪਤਾ ਡਬਲਯੂਟੀਓ ਦੀ ਮੀਟਿੰਗ ਜਿਹੜੀ ਆ 26 ਨੂੰ ਹੋ ਰਹੀ ਆ ਅੰਜੀ ਨੂੰ ਦੋਵਾਂ ਬਾਰਡਰਾਂ ਦੇ ਉੱਤੇ ਕਨਵੈਨਸ਼ਨਾਂ ਕਰਕੇ ਡਬਲਿਊਟੀਓ ਦੀਆਂ ਨੀਤੀਆਂ ਕਿਵੇਂ ਖੇਤੀ ਸੈਕਟਰ ਨੂੰ ਪ੍ਰਭਾਵਿਤ ਕਰਦੀਆਂ ਉਹਦੇ ਬਾਰੇ ਚਰਚਾ ਕਰਾਂਗੇ 26 ਨੂੰ ਆ ਆਪਾਂ ਪੂਰੇ ਦੇਸ਼ ਪਰ ਦੇ ਪਿੰਡਾਂ ਵਿੱਚ ਡਬਲਿਊਟੀਓ ਕਾਰਪੋਰੇਟ ਘਰਾਣੇ ਦੇ ਸਮੇਂ ਦੀਆਂ ਸਰਕਾਰਾਂ ਉਹਨਾਂ ਦੇ ਆਰਥਿਕ ਫੂਕ ਮੁਜਾਰੇ ਕਰਾਂਗੇ ਕਿ ਦੁਪਹਿਰ ਬਾਅਦ ਇਹ ਦੋਵੇਂ ਬਾਰਡਰਾਂ ਤੇ ਸ਼ੰਭੂ ਤੇ ਤੇ ਖਨੌਰੀ ਤੇ 2 ਫੁੱਟ ਉੱਚੇ ਦਿਓ ਕੱਦ ਪੁਤਲੇ ਬਣਾ ਕੇ ਉਹਨਾਂ ਨੂੰ ਸਾੜਿਆ ਜਾਊਗਾ ਦੁਪਹਿਰ ਬਾਅਦ 27 ਨੂੰ ਦੋਵੇਂ ਫੋਰਮ ਜਿਹੜੇ ਆ ਉਹ ਆਪੋ ਆਪਣੀ ਦੇਸ਼ ਭਰ ਦੇ ਲੀਡਰਾਂ ਨਾਲ ਸੱਦ ਕੇ ਮੀਟਿੰਗ ਕਰਨਗੇ 28 ਨੂੰ ਸਾਡੇ ਦੋਵਾਂ ਫੋਰਮਾਂ ਦੀ ਸਾਂਝੀ ਮੀਟਿੰਗ ਹੋਊਗੀ ਤੇ 29 ਨੂੰ ਅਗਲਾ ਐਲਾਨ ਕੀਤਾ ਜਾਊਗਾ ਇਹਦੋਂ ਗਾਹਾਂ ਜਿਵੇਂ ਬੈਰੀਕੇਟਿੰਗ ਹੋਈ ਆ ਪੰਜਾਬ ਦੇ ਉੱਤੇ ਜਿਵੇਂ ਪੰਜਾਬ ਦੀ ਅਰਥਵਿਵਸਥਾ ਦਾ ਨੁਕਸਾਨ ਹੋ ਰਿਹਾ ਵਾ ਔਰ ਜਿਵੇਂ ਹਰਿਆਣੇ ਦੇ ਵਿੱਚ 50000 ਅਰਧ ਸੈਨਿਕ ਫੋਰਸ ਲਾਏ ਗਏ ਆ ਔਰ ਜਿਵੇਂ ਦਿੱਲੀ ਬੈਰੀਕੇਟਿੰਗ ਹੋ ਰਹੀ ਆ ਜਿਹੜੀ ਅਰਥਵਿਵਸਥਾ ਇਧਰੋਂ ਲੈਂਕੜ ਕਰਦੀ ਆ ਉਹਦੀ ਸਾਰੀ ਪਰਭਾਈ ਕੇਂਦਰ ਨੂੰ ਕਰਨੀ ਚਾਹੀਦੀ ਆ ਉਹਨਾਂ ਨੇ ਹਾਈਵੇ ਖੁਦ ਜਾਮ ਕਿਉਂ ਕੀਤੇ ਹੈਗੇ ਜਿਵੇਂ ਕਮੰਤਰੀ ਪੰਦਰ ਤੇ ਕੱਲ ਯੂਕੇ ਦੀ ਪਾਰਲੀਮੈਂਟ ਵਿੱਚ ਇਹ ਚਰਚਾ ਹੋਈ ਆ ਯੂਨੋ ਵਿੱਚ ਚਰਚਾ ਹੋ ਰਹੀ ਆ ਔਰ ਮੁਰਦੀ ਸਰਕਾਰ ਇਸ ਅੰਦੋਲਨ ਨੂੰ ਜਾਂ ਗ੍ਰਹਿ ਮੰਤਰੀ ਜੀ ਇਸ ਅੰਦੋਲਨ ਨੂੰ ਜਾਂ ਉਹਨਾਂ ਦੇ ਨੇੜੇ ਤੇੜੇ ਜਿਹੜੇ ਲੋਕ ਬੈਠੇ ਆ ਉਹਨਾਂ ਵੱਲੋਂ ਸਹੀ ਢੰਗ ਨਾਲ ਨਾ ਨਿਭੜਨ ਕਰਕੇ ਜਿਵੇਂ ਪੂਰੀ ਦੁਨੀਆ ਦੇ ਵਿੱਚ ਇਹ ਭਾਰਤ ਕਿਹਾ ਜਾਂਦਾ ਵੀ ਸਭ ਤੋਂ ਵੱਡੀ ਜਮਹੂਰੀਅਤ ਹੈ ਜਿਵੇਂ ਜਿਵੇਂ ਕਿਸਾਨਾਂ ਮਜ਼ਦੂਰਾਂ ਤੇ ਬਲ ਪ੍ਰਯੋਗ ਕੀਤਾ ਗਿਆ ਜਿਵੇਂ ਪੂਰੀ ਦੁਨੀਆ ਵਿੱਚ ਇਹਦੀ ਆਲੋਚਨਾ ਹੋਈ ਆ ਉਵਰਾਨ ਨਕਸਨ ਮੋਦੀ ਸਰਕਾਰ ਨੂੰ ਚੱਲਣਾ ਪਊਗਾ ਧੰਨਵਾਦ ਕੱਲ ਦੋਵਾਂ ਫੋਰਮਾਂ ਵੱਲੋਂ ਕੇਐਮਐਮ ਤੇ ਐਸਕੇਐਮ ਗੈਰ ਰਾਜਨੀਤਿਕ ਵੱਲੋਂ ਜਿਹੜੇ ਫੈਸਲੇ ਕੀਤੇ ਗਏ ਆ ਉਹ ਇਹ ਨੇ ਕਿ ਅੱਜ ਸ਼ਾਮ ਨੂੰ ਦੋਵਾਂ ਬਾਰਡਰਾਂ ਤੇ ਸ਼ਹੀਦਾਂ ਨੂੰ ਸਮਰਪਿਤ ਕੈਂਡਲ ਮਾਰਚ ਕਰਾਂਗੇ ਲੋਕਾਂ ਨੂੰ ਵੀ ਆਹਵਾਨ ਹੈ ਉਹ ਆਪਣੇ ਹਸਾਬ ਨਾਲ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣ ਦੂਸਰਾ ਪੰਜੀ ਨੂੰ ਕਿਉਂਕਿ ਤੁਹਾਨੂੰ ਪਤਾ ਹੈ WTO ਦੀ ਮੀਟਿੰਗ ਜਿਹੜੀ ਆ 26 ਨੂੰ ਹੋ ਰਹੀ ਆ ਪੰਜੀ ਨੂੰ ਦੋਹਾਂ ਬਾਰਡਰਾਂ ਦੇ ਉੱਤੇ ਕਨਵੈਨਸ਼ਨਾਂ ਕਰਕੇ WTO ਦੀਆਂ ਨੀਤੀਆਂ ਕਿਵੇਂ ਖੇਤੀ ਸੈਕਟਰ ਨੂੰ ਪ੍ਰਭਾਵਿਤ ਕਰਦੀਆਂ ਉਹਦੇ ਬਾਰੇ ਚਰਚਾ ਕਰਾਂਗੇ 26 ਨੂੰ ਆ ਆਪਾਂ ਪੂਰੇ ਦੇਸ਼ ਪਰ ਦੇ ਪਿੰਡਾਂ ਵਿੱਚ WTO ਕਾਰਪੋਰੇਟ ਘਰਾਣੇ ਦੇ ਸਮੇਂ ਦੀਆਂ ਸਰਕਾਰਾਂ ਉਹਨਾਂ ਵਿਅਰਥੀ ਫੂਕ ਮੁਜਾਰੇ ਕਰਾਂਗੇ ਕਿ ਦੁਪਹਿਰ ਬਾਅਦ ਇਹ ਦੋਵੇਂ ਬਾੜਾਂ ਤੇ ਸ਼ੰਭੂ ਤੇ ਤੇ ਖਨੌਰੀ ਤੇ 20 ਫੁੱਟ ਉੱਚੇ ਦੇਵ ਕੱਦ ਪੁਤਲੇ ਬਣਾ ਕੇ ਉਹਨਾਂ ਨੂੰ ਸਾੜਿਆ ਜਾਊਗਾ ਦੁਪਹਿਰ ਬਾਅਦ 27 ਨੂੰ ਦੋਵੇਂ ਫੋਰਮ ਜੜੇ ਆ ਉਹ ਆਪੋ ਆਪਣੀ ਦੇਸ਼ ਭਰ ਦੇ ਲੀਡਰਾਂ ਨਾਲ ਸੱਦ ਕੇ ਮੀਟਿੰਗ ਕਰਨਗੇ 28 ਨੂੰ ਸਾਡੇ ਦੋਵਾਂ ਫੋਰਮਾਂ ਦੀ ਸਾਂਝੀ ਮੀਟਿੰਗ ਹੋਊਗੀ ਤੇ 29 ਨੂੰ ਅਗਲਾ एलान ਕੀਤਾ ਜਾਊਗਾ ਇਹਦੋਂ ਗਾਹਾਂ ਜਿਵੇਂ ਬੈਰੀਕੇਟਿੰਗ ਹੋਈ ਆ ਪੰਜਾਬ ਦੇ ਉੱਤੇ ਜਿਵੇਂ ਪੰਜਾਬ ਦੀ ਅਰਥ ਵਿਵਸਥਾ ਦਾ ਨੁਕਸਾਨ ਹੋ ਰਿਹਾ ਵਾ ਔਰ ਜਿਵੇਂ ਹਰਿਆਣੇ ਦੇ ਵਿੱਚ 50000 ਅਰਧ ਸੈਨਿਕ ਫੋਰਸ ਲਾਏ ਗਏ ਆ ਔਰ ਜਿਵੇਂ ਦਿੱਲੀ ਬੈਰੀਕੇਟਿੰਗ ਹੋ ਰਹੀ ਆ ਜਿਹੜੀ ਅਰਥ ਵਿਵਸਥਾ ਇਧਰੋਂ ਲੈਂਕੜ ਕਰਦੀ ਆ ਉਹਦੀ ਸਾਰੀ ਪਰਭਾਈ ਕੇਂਦਰ ਨੂੰ ਕਰਨੀ ਚਾਹੀਦੀ ਆ ਉਹਨਾਂ ਨੇ ਹਾਈਵੇ ਖੁਦ ਜਾਮ ਕਿਉਂ ਕੀਤੇ ਹੈਗੇ ਆ ਜਿਵੇਂ ਕ ਮੰਤਰੀ ਪਦਰ ਤੇ ਕੱਲ ਯੂਕੇ ਦੀ ਪਾਰਲੀਮੈਂਟ ਵਿੱਚ ਇਹ ਚਰਚਾ ਹੋਈ ਆ ਯੂਨੋ ਵਿੱਚ ਚਰਚਾ ਹੋ ਰਹੀ ਆ ਔਰ ਮੋਦੀ ਸਰਕਾਰ ਇਸ ਅੰਦੋਲਨ ਨੂੰ ਜਾਂ ਗ੍ਰਹਿ ਮੰਤਰੀ ਜੀ ਇਸ ਅੰਦੋਲਨ ਨੂੰ ਜਾਂ ਉਹਨਾਂ ਦੇ ਨੇੜੇ ਤੇੜੇ ਜਿਹੜੇ ਲੋਕ ਬੈਠੇ ਆ ਉਹਨਾਂ ਵੱਲੋਂ ਸਹੀ ਢੰਗ ਨਾਲ ਨਾ ਨਿਭੜਨ ਕਰਕੇ ਜਿਵੇਂ ਪੂਰੀ ਦੁਨੀਆ ਦੇ ਵਿੱਚ ਇਹ ਭਾਰਤ ਕਿਹਾ ਜਾਂਦਾ ਵੀ ਸਭ ਤੋਂ ਵੱਡੀ ਜਮਹੂਰੀਅਤ ਹੈ ਜਿਵੇਂ ਜਦੋਂ ਕਿਸਾਨਾਂ ਮਜ਼ਦੂਰਾਂ ਤੇ ਬਲ ਪ੍ਰਯੋਗ ਕੀਤਾ ਗਿਆ ਜਿਵੇਂ ਪੂਰੀ ਦੁਨੀਆ ਵਿੱਚ ਇਹਦੀ ਆਲੋਚਨਾ ਹੋਈ ਆ ਉਹਦਾ ਨੁਕਸਾਨ ਮੋਦੀ ਸਰਕਾਰ ਨੂੰ ਚਲਣਾ ਪਊਗਾ ਧੰਨਵਾਦ